ਉਹਨਾਂ ਨੂੰ ਸਨਮਾਨ ਦੇਣ ਵਾਸਤੇ ਬੋਲ ਰਹੇ ਸੀ। ਇਸ ਤੋਂ ਉਪਰੰਤ Atishi ਜੀ ਨੇ ਉੱਠ ਕੇ ਜੋ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਜੋ ਹੁਣ ਵਰਬਟਮ 'ਚ ਵੀ ਸਾਹਮਣੇ ਆਇਆ ਹੈ। ਐਫਐਸਐਲ ਨੇ ਆਪਣੀ ਰਿਪੋਰਟ 'ਚ ਕਿਹਾ ਹੈ कि विधानसभा से जो वर्बेटम आया है, वह वर्बेटम इस वीडियो का है और इस वीडियो से किसी तरीके की छेड़छाड़ नहीं की गई। विधानसभा ਐਫਐਸਐਲ ਨੇ ਇਹ ਵੀ ਬਤਾਇਆ ਹੈ, ਐਫਐਸਐਲ ਨੇ ਇਹ ਵੀ ਦੱਸਿਆ ਹੈ ਕਿ ਫਰੇਮ ਟੂ ਫਰੇਮ ਇਸ ਨੂੰ ਚੈੱਕ ਕੀਤਾ ਗਿਆ। ਜਿਹੜੀ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਸੀ ਕਿ ਇਸ ਵੀਡੀਓ ਛੇੜਛਾੜ ਕੀਤੀ ਗਈ ਆ, ਐਫ ਆਈ ਆਰ the copy ਵੀ ਪੜ੍ਹ ਦਿੰਦਾ ਮੈਂ ਤੁਹਾਨੂੰ। ਉਸ ਐਫ ਆਈ ਆਰ the copy ਅੰਦਰ ਵੀ ਇਹੀ ਕਿਹਾ ਗਿਆ ਕਿ ਇਸ ਦੇ ਅੰਦਰ ਛੇੜਛਾੜ ਕੀਤੀ ਆ। ਹੁਣ ਇਹ ਬੜਾ ਸਪਸ਼ਟ ਹੋ ਗਿਆ ਕਿ ਛੇੜਛਾੜ ਕਰਨ ਦੀ ਅਗਰ ਕੋਸ਼ਿਸ਼ ਕਿਸੇ ਨੇ ਕੀਤੀ ਸੀ ਤਾਂ ਉਹ ਆਮ ਆਦਮੀ ਪਾਰਟੀ ਸੀ, ਜਿਨ੍ਹਾਂ ਨੇ ਪੰਜਾਬ ਪੁਲਿਸ ਨੂੰ ਅੱਗੇ ਕਰਕੇ ਲੜਾਈ ਲੜ ਰਹੇ ਆ। ਦੇਖੋ, ਲਿਖਿਆ ਹੈ, Atishi speech is uploaded in Delhi Vidhan Sabha and Atishi herself, which clearly shows that she has not made any derogatory or anti-Sikh statement as alleged by the above post. The original video demonstrates the viral clip is selectively edited. ਅਸੀਂ ਐਡਿਟ ਕੀਤੀ ਆ and its meaning of her speech. ਅਸੀਂ ਉਹਨਾਂ ਦੀ ਵੀਡੀਓ ਨੂੰ ਐਡਿਟ ਕੀਤਾ ਹੈ। The audio visual content has been doctored. Audio visual ਦੇ ਕੰਟੈਂਟ ਨੂੰ ਅਸੀਂ ਬਦਲਿਆ ਏ, ਜਦੋਂ ਕਿ ਐਫਐਸਐਲ ਦੀ ਰਿਪੋਰਟ ਹੁਣ ਸਪਸ਼ਟ ਆ ਔਰ ਰਿਪੋਰਟ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਕੋਲ ਕੋਈ ਜਵਾਬ ਨਹੀਂ ਬਚਦਾ ਪਿਆ। ਹੁਣ ਆਮ ਆਦਮੀ ਪਾਰਟੀ ਕੀ ਕਹਿ ਰਹੀ ਆ ਕਿ ਵਿਜੇਂਦਰ ਗੁਪਤਾ ਜੀ ਨੇ क्यों रिपोर्ट सामने कर दी, विजेंद्र गुप्ता जी ने क्यों फैसला सुना दिया इतनी जल्दी, ये तो प्रिविलेज की कमेटी को सामने आना चाहिए था, अब तो बड़े जज ने ही फैसला सुना दिया। ਮਤਲਬ ਅਸੀਂ ਐਫਐਸਐਲ ਦੀ ਰਿਪੋਰਟ ਦੀ ਸੱਚਾਈ ਵੀ ਲੋਕਾਂ ਅੱਗੇ ਨਾ ਜਨਤਕ ਕਰੀਏ। ਕਿਉਂ? ਕਿਉਂਕਿ Atishi ਦਾ ਸੱਚ ਸਾਹਮਣੇ ਆ ਜਾਏਗਾ। ਜੋ ਪਾਪ ਉਹਨਾਂ ਨੇ ਕੀਤਾ ਹੈ, ਜੋ ਬਖਸ਼ਣਯੋਗ ਵੀ ਨਹੀਂ, ਜਿਹੜਾ ਪਸ਼ਚਾਤਾਪ ਵੀ ਉਹ ਕਰਨ ਨੂੰ ਤਿਆਰ ਨਹੀਂ, ਅੱਜ ਬੜਾ ਸਪਸ਼ਟ ਹੋ ਗਿਆ ਹੈ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਔਰ ਵਰਬਟਮ ਤੋਂ ਬਾਅਦ। ਮੈਂ ਇਹ ਵਰਬਟਮ ਜੋ ਵਿਧਾਨ ਸਭਾ ਦੇ ਅੰਦਰ ਦਿੱਤਾ ਗਿਆ, ਵਿਧਾਨ ਸਭਾ ਨੇ ਔਰ ਐਫਐਸਐਲ ਨੇ ਇਸ ਨੂੰ ਠੀਕ ਦੱਸਦਿਆਂ ਹੋਇਆ ਇਹ ਦੱਸਿਆ ਕਿ ਕੋਈ ਛੇੜਛਾੜ ਨਹੀਂ ਹੋਈ। ਇਹੀ ਕਿਹਾ ਗਿਆ ਹੈ, ਇੱਕ ਅਲਫਾਜ਼ ਦੇ ਅੰਦਰ ਵੀ ਕੋਈ ਕਿਸੇ ਨੇ ਛੇੜਛਾੜ ਨਹੀਂ ਕੀਤੀ। ਉਹ ਕੀ ਆ? सुश्री Atishi, माननीय विपक्ष की नेता, ਕੀ ਕਹਿ ਰਹੀ ਨੇ, तो आप कराइए ना चर्चा, क्यों भाग रहे हैं? कहते हैं कुत्तों का सम्मान करो, गुरुओं का सम्मान करो। ਇਹ ਗੱਲ ਵਰਬੇਟਮ ਚ ਨਿਕਲ ਕੇ ਆਈ ਆ, ਇਹ ਗੱਲ ਐਫਐਸਐਲ ਨੇ ਦੱਸੀ ਆ। ਇਹ ਘਟਨਾਕ੍ਰਮ ਅੱਜ ਬੜਾ ਸਪਸ਼ਟ ਦੱਸਦਾ ਏ ਕਿ ਕਿੰਨਾ ਵੱਡਾ ਪਾਪ ਵਿਧਾਨ ਸਭਾ 'ਚ ਕੀਤਾ ਗਿਆ। ਔਰ ਇਹੀ ਨਹੀਂ, ਵਿਧਾਨ ਸਭਾ ਦੇ ਅੰਦਰ ਉਹਨਾਂ ਦੇ ਖੁਦ ਦੇ ਨੇਤਾ ਗੋਪਾਲ ਰਾਏ ਜੀ ਨੇ ਵੀ ਇਹ ਬਕਾਇਦਾ ਉੱਥੇ ਐਡਮਿਟ ਕੀਤਾ ਹੈ, ਵਿਧਾਨ ਸਭਾ ਦੇ ਅੰਦਰ ਐਡਮਿਟ ਕੀਤਾ ਹੈ ਕਿ Atishi ਜੀ ਨੇ ਇਹ ਵਰਡ ਬੋਲਿਆ ਸੀ।
कुत्तों का सम्मान करो। ਜਦੋਂ ਉਹਨਾਂ ਨੂੰ ਪੁੱਛਿਆ ਗਿਆ कि मान लो अगर यही वर्ड बोला था तो किसके लिए बोला था, क्यों बोला था, किस कंटेक्स्ट में बोला था, किस रेफरेंस में बोला था, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਜਦੋਂ ਗੁਰੂ ਸਾਹਿਬ ਜੀ ਦੇ ਪ੍ਰਤੀ ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਸੀ, ਐਸੇ ਦੋ ਸੌ ਸੱਤਰ ਤਰ੍ਹਾਂ ਵਿਸ਼ੇਸ਼ ਚਰਚਾ ਹੋ ਰਹੀ ਸੀ, ਇਹੋ ਜਿਹੇ ਵੇਲੇ ਐਸੇ ਅਪਸ਼ਬਦ ਬੋਲਣੇ, ਫਿਰ ਉਸ ਨੂੰ ਬਚਾਉਣ ਵਾਸਤੇ ਪੰਜਾਬ ਪੁਲਿਸ ਨੂੰ ਅੱਗੇ ਕਰਨਾ, ਪੰਜਾਬ ਪੁਲਿਸ ਤੋਂ ਮੁਕੱਦਮਾ ਦਰਜ ਕਰਾਉਣਾ, ਫਿਰ ਕਹਿਣਾ ਜੀ ਇੱਕ ਜਿਹੜਾ ਫੋਰੈਂਸਿਕ ਐਕਸਪਰਟ ਕੌਣ ਦਿਖਾਇਆ, ਇੱਕ ਕਾਂਸਟੇਬਲ, ਸੀਨੀਅਰ ਕਾਂਸਟੇਬਲ, ਕਾਂਸਟੇਬਲ ਨਹੀਂ ਸੀਨੀਅਰ ਕਾਂਸਟੇਬਲ, ਜਿਹਦੀ ਕਹਿੰਦੇ ਨੇ ਦੋ ਹਜ਼ਾਰ ਚੌਵੀ ਤੋਂ ਐਕਸਪਰਟ ਆ ਉਹ। ਦੋ ਹਜ਼ਾਰ ਪੱਚੀ ਚ ਅਸੀਂ ਗੱਲ ਕਰ ਰਹੇ ਹੋ ਵੀ ਜਨਵਰੀ ਚ ਦੋ ਹਜ਼ਾਰ ਚੌਵੀ ਤੋਂ ਐਫ ਐਸ ਐਲ ਅੰਦਰ ਆ, ਇਸ ਕਰਕੇ ਉਹਦੀ ਬੜੀ ਐਕਸਪਰਟਿਸ ਹੋ ਗਈ ਆ। ਔਰ ਉਹਨੇ ਕਿਵੇਂ ਚੈੱਕ ਕੀਤਾ ਹੈ? ਉਹਨੇ ਜੈਮਿਨਾਈ ਏ ਆਈ ਦੇ ਥਰੂ, ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਟੂਲ ਜੈਮਿਨਾਈ, ਉਹ ਤੋਂ ਪੁੱਛਿਆ ਵੀਡੀਓ ਠੀਕ ਆ ਕਿ ਗਲਤ ਹੈ। ਤੁਸੀਂ ਦੇਖੋ ਇਸ ਤੋਂ ਵੱਡਾ ਮਜ਼ਾਕ ਹੋ ਸਕਦਾ ਹੈ? ਔਰ ਫਿਰ Atishi ਜੀ ਜਿਹੜੇ ਲਾਪਤਾ ਨੇ ਉਦਣ ਤੋਂ, ਜਿਹੜੇ ਕਹਿ ਰਹੇ ਸੀ ਪੋਲਿਊਸ਼ਨ ਤੇ ਚਰਚਾ ਕਰਾਓ, ਦੁਬਾਰਾ ਦਿਖੇ ਹੀ ਨਹੀਂ। ਕਿਉਂ ਗਾਇਬ ਨੇ? ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਨੇ ਪਾਪ ਕਰ ਲਿਆ। ਮੈਂ ਆਸ਼ੀਸ਼ ਜੀ ਨੂੰ, Atishi ਜੀ ਨੂੰ ਕਹਿਣਾ ਚਾਹੁੰਦਾ, Atishi ਮਾਰਲੇਨਾ ਜੀ ਨੂੰ, ਇਹ ਪਾਪ ਦਾ ਪਸ਼ਚਾਤਾਪ ਕਰਨ ਦੀ ਬਜਾਏ ਤੁਸੀਂ ਪੰਜਾਬ ਪੁਲਿਸ, ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ, ਆਮ ਆਦਮੀ ਪਾਰਟੀ, ਸੋਸ਼ਲ ਮੀਡੀਆ, ਮੀਡੀਆ ਸਾਰਾ ਆਪਣੇ ਆਪ ਤੇ ਇਸ ਦੇ ਅੰਦਰ ਧਕੇਲ ਰੱਖਿਆ ਹੈ ਕਿ ਝੂਠ ਨੂੰ ਸੱਚ ਸਾਬਤ ਕਰਨਾ ਔਰ ਸੱਚ ਨੂੰ ਝੂਠ ਸਾਬਤ ਕਰਨਾ ਹੈ। ਪਰ ਤੁਸੀਂ ਸੱਚ ਨੂੰ ਝੂਠ ਵੀ ਨਹੀਂ ਸਾਬਤ ਕਰ ਪਾਓਗੇ ਤਾਂ ਆਪਣੇ ਝੂਠ ਨੂੰ ਸੱਚ ਵੀ ਨਹੀਂ ਸਾਬਤ ਕਰ ਪਾਓਗੇ। ਆਖਰਕਾਰ ਦਰਗਾਹ ਜਾ ਕੇ ਜਵਾਬ ਦੇਣਾ ਪਊਗਾ। ਮੈਂ ਬੜਾ ਦੁੱਖ ਨਾਲ ਅੱਜ ਕਹਿ ਰਿਹਾ, ਮੈਂ ਪਹਿਲੀ ਵਾਰ ਆਪਣੇ ਜੀਵਨ ਕਾਲ 'ਚ ਦੇਖਿਆ ਏ ਕਿ ਕਿਸੇ ਨੇ ਇੰਨਾ ਵੱਡਾ ਪਾਪ ਕੀਤਾ ਹੋਵੇ ਔਰ ਫਿਰ ਬਜਾਏ ਕਿ ਉਸ ਪਾਪ ਦੇ ਪਸ਼ਚਾਤਾਪ ਦਾ ਰਸਤਾ ਲੱਭੇ, ਉਹ ਹੈਂਕਰ ਹੈਂਕਰਬਾਜੀ ਅੰਦਰ ਆਪਣੀ ਸਰਕਾਰ ਦੀ ਹੈਂਕੜਬਾਜੀ, ਪੰਜਾਬ ਪੁਲਿਸ ਦੀ, ਸਟੇਟ ਦੀ, ਪੰਜਾਬ ਦੀ ਪੁਲਿਸ ਨੂੰ ਵਰਤ ਕੇ ਹੈਂਕੜਬਾਜੀ ਕਰਦੇ ਹੋਏ ਇਸ ਹੈਂਕੜਬਾਜੀ 'ਚ ਖੜੇ ਨੇ ਕਿ ਅਸੀਂ ਨਹੀਂ ਪਰਵਾਹ ਕਰਦੇ, ਜੋ ਕਰਨਾ ਸਾਡਾ ਕਰ ਲਓ, ਅਸੀਂ ਹੋ ਸਕਦਾ ਕੁਝ ਨਾ ਕਰ ਸਕੀਏ। ਤੁਹਾਡੀ ਸਰਕਾਰ ਆ, ਤੁਸੀਂ ਤਾਕਤਵਰ ਜੇ ਪੰਜਾਬ, ਲੇਕਿਨ ਅਕਾਲ ਪੁਰਖ ਤੋਂ ਉੱਤੇ ਕੋਈ ਤਾਕਤਵਰ ਨਹੀਂ, ਗੁਰੂ ਤੋਂ ਉੱਤੇ ਕੋਈ ਤਾਕਤਵਰ ਨਹੀਂ। ਗੁਰੂ ਦੀ ਰਹਿਮਤ ਔਰ ਡੰਡਾ ਜਦੋਂ ਚੱਲਦਾ ਏ ਉਹਦੇ 'ਚ ਆਵਾਜ਼ ਨਹੀਂ ਆਉਂਦੀ, ਉਹਦਾ ਸਿੱਧਾ ਅਸਰ ਹੀ ਹੁੰਦਾ। ਮੈਂ ਭਗਵੰਤ ਮਾਨ ਜੀ ਨੇ ਅੱਜ ਇੱਥੇ ਦਿੱਲੀ 'ਚ ਆ ਕੇ ਪ੍ਰੈਸ ਕਾਨਫਰੰਸ ਪ੍ਰੈਸ ਨੂੰ ਐਡਰੈਸ ਕਰਦੇ ਹੋਏ ਕਿਹਾ ਕਿ ਪੰਜਾਬ ਪੁਲਿਸ ਨੇ ਫੋਰੈਂਸਿਕ ਕੀ ਰਿਪੋਰਟ ਦੇ ਦੀ। ਉਹ ਰਿਪੋਰਟ ਜਿਹੜੀ ਘੰਟੇ ਦੇ ਅੰਦਰ ਅੰਦਰ ਆ ਗਈ, ਉਹ ਰਿਪੋਰਟ ਕਿੰਨੀ ਸੱਚੀ ਹੋ ਗਈ ਭਗਵੰਤ ਮਾਨ ਜੀ ਵੀ ਜਾਣਦੇ ਨੇ। ਮੈਂ ਭਗਵੰਤ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਤੁਸੀਂ ਇਸ ਪਾਪ ਦਾ ਰੋਜ਼ ਭਾਗੀ ਬਣ ਰਹੇ ਜੇ। ਹੁਣ ਐਫ ਐਸ ਐਲ ਦੀ ਰਿਪੋਰਟ ਆਉਣ ਤੋਂ ਬਾਅਦ ਤੁਹਾਨੂੰ ਤੁਰੰਤ Atishi ਮਾਰਲੇਨਾ ਤੇ ਕਾਰਵਾਈ ਕਰਨੀ ਚਾਹੀਦੀ ਆ। Atishi ਮਾਰਲੇਨਾ ਨੂੰ ਕਹਿਣਾ ਚਾਹੀਦਾ ਪਸ਼ਚਾਤਾਪ ਕਰੇ ਇਹਦਾ, ਔਰ ਜੋ ਗੁਰੂ ਸਾਹਿਬਾਨਾਂ ਦੀ ਮਾਨ ਮਰਿਆਦਾ ਦੇ ਅੰਦਰ ਅਪਸ਼ਬਦ ਕਹੇ ਗਏ ਨੇ, ਜੋ ਸਿੱਖ ਸਿਧਾਂਤਾਂ ਦੇ ਮੁਤਾਬਕ ਉਹਦੀ ਕੋਈ ਵੀ ਧਾਰਮਿਕ ਸਜ਼ਾ ਭੁਗਤ ਕੇ ਆਪਣੇ ਇਸ ਪਾਪ ਤੇ ਪਸ਼ਚਾਤਾਪ ਕਰਨਾ ਚਾਹੀਦਾ ਹੈ। ਬਾਕੀ ਜੇ ਤੁਸੀਂ ਸਰਕਾਰ ਦੀ ਹੈਂਕੜਬਾਜੀ ਅੰਦਰ ਕੋਈ ਦਬਾ ਕੇ, ਡਰਾ ਕੇ ਕੁਝ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਇੱਥੇ ਤੇ ਪ੍ਰੂਵ ਕਰਨ ਚ ਕਾਮਯਾਬ ਹੋ ਜਾਓਗੇ, ਪਰ ਦਰਗਾਹ ਨਹੀਂ ਪ੍ਰੂਵ ਹੋਣਾ।
ਮੈਨੂੰ ਬੜਾ ਖੇਦ ਆ, ਅੱਜ ਐਫਐਸਐਲ ਦੀ ਰਿਪੋਰਟ ਵੀ ਸਾਹਮਣੇ ਆ ਗਈ ਆ, Atishi ਜੀ ਅਜੇ ਵੀ ਲਾਪਤਾ ਨੇ। Atishi ਜੀ ਜਿਹੜੇ ਉਦੋਂ ਪੋਲਿਊਸ਼ਨ ਚਰਚਾ ਕਰਾਉਣਾ ਚਾਹੁੰਦੇ ਸੀਗੇ, ਹੁਣ ਸਾਹਮਣੇ ਆਉਣ ਨੂੰ ਤਿਆਰ ਨਹੀਂ। ਇਹ ਸਪਸ਼ਟ ਦੱਸਦਾ ਏ ਕਿ Atishi ਜੀ ਨੇ ਜੋ ਪਾਪ ਕੀਤਾ, ਇਸ ਕਰਕੇ ਪਬਲਿਕ ਨੂੰ ਔਰ ਲੋਕਾਂ ਨੂੰ ਔਰ ਪ੍ਰਮਾਤਮਾ ਨੂੰ ਵੀ ਨਹੀਂ ਫੇਸ ਕਰ ਸਕਣਗੇ। ਧੰਨਵਾਦ।